ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਖੜ੍ਹੇ ਆਂਗੇ ਜਗਤਪੁਰਾ ਬਸਤੀ, ਸ਼ਹੀਦ ਊਧਮ ਸਿੰਘ ਸੁਨਾਮ ਪੰਚਾਇਤ 'ਚ। ਇੱਥੇ ਜਿਹੜਾ ਰੌਲਾ ਹੈਗਾ ਨਾ, ਉਹ ਆ ਪਾਣੀ ਦਾ ਹੈਗਾ। ਗੰਦੇ ਪਾਣੀ ਦੇ ਖੂਹ ਬਣੇ ਹੋਏ ਨੇਗੇ, ਜਿਹੜੇ ਪੰਚਾਇਤ ਨੇ ਜਿਸ ਟਾਈਮ 'ਤੇ, ਆ ਦੇਖੋ ਲਿਖਿਆ ਹੋਇਆ ਹੈਗਾ ਵੀ ਜੇ ਜਦੋਂ ਪਹਿਲਾਂ ਪੰਚਾਇਤ ਬਣੀ ਸੀਗੀ, ਉਹਨਾਂ ਨੇ ਆਪਣੀ ਜ਼ਮੀਨ 'ਚੋਂ ਬੈਕਵਰਡ ਦੀ ਕਹਿ ਕੇ ਦਾਨ ਦਿੱਤਾ ਸੀਗਾ, ਗਿਫਟ ਵਜੋਂ ਦਿੱਤੀ ਸੀਗੀ। ਪਰ ਹੁਣ ਉਹ ਮੁੱਕਰਦੇ ਹੈਗੇ ਨੇ ਔਰ ਉਹ ਕਹਿੰਦੇ ਨੇ ਵੀ ਸਾਡੀ ਜ਼ਮੀਨ ਹੈ, ਅਸੀਂ ਵਾਹਾਂਗੇ। ਪਰ ਇੱਥੇ ਪੰਚਾਇਤੀ ਫੰਡ ਇਕੱਠਾ ਹੋਇਆ ਸੀ, ਜਿਹੜਾ ਪੰਚਾਇਤ ਦੀਆਂ ਗ੍ਰਾਂਟਾਂ ਆਈਆਂ ਹੋਈਆਂ ਸੀ, ਉਹਨਾਂ ਨਾਲ ਬਾਕਾਇਦਾ ਖੂਹ ਬਣੇ ਹੋਏ ਨੇ, ਟੋਭਾ ਬਣਿਆ ਹੋਇਆ, ਜਿਹਨੂੰ ਕਿ ਪੰਚਾਇਤ ਦੇ ਵਿੱਚ ਜਿਹੜੀ ਇਸ ਪੰਚਾਇਤ ਦੇ ਲੋਕ ਨੇਗੇ ਜਿਹੜੇ ਪੰਚਾਇਤ ਦੇ ਵਿੱਚ, ਉਹ ਕਹਿੰਦੇ ਨੇ ਵੀ ਸਾਡਾ ਇੱਦਾਂ ਹੀ ਰਹਿਣਾ ਚਾਹੀਦਾ। ਜਿਹਨੂੰ ਅੱਜ ਇੱਥੇ ਜਿਹਦੀ ਬਦੌਲਤ ਇਹ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਦੀਪਾ ਜੀ ਨੂੰ ਇਨਵਾਈਟ ਕੀਤਾ ਹੋਇਆ। ਦੀਪਾ ਜੀ ਆ ਰਹੇ ਨੇ, ਉਹ ਆ ਕੇ ਇਹਨਾਂ ਦੀਆਂ ਮੁਸ਼ਕਲਾਂ ਸੁਣਨਗੇ। ਲੋਕਾਂ ਦੇ ਦੱਸਣ ਦੇ ਮੁਤਾਬਕ ਹੈਗਾ ਵੀ ਸਾਡੇ 'ਤੇ ਪੰਚਾਇਤ ਦੇ ਮੈਂਬਰਾਂ ਦੇ ਉੱਤੇ ਜਿਹੜੇ ਮਦਈ ਹੈਗਾ, ਉਹਨੇ ਕੇਸ ਲਾ ਕਰਤਾ, ਕਚਹਿਰੀਆਂ ਦੇ ਵਿੱਚ ਕੇਸ ਲਾਤਾ, ਜਿਹਦੀ ਤਹਿਤ ਸਾਨੂੰ ਨੋਟਿਸ ਆਏ ਨੇ। ਬਾਕੀ ਕੀ ਹੈਗਾ, ਕਿਵੇਂ ਹੈਗਾ, ਇਹ ਲੋਕ ਖੁਦ ਦੱਸਣਗੇ। ਆਪਾਂ ਲੋਕਾਂ ਨਾਲ ਗੱਲ ਕਰਾਂਗੇ ਵੀ ਕੀ ਕਹਿੰਦੇ ਨੇ। ਅਤੇ ਜਦੋਂ ਲੋਕਾਂ ਨਾਲ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਤਾਂ ਲੋਕ ਕਹਿੰਦੇ ਵੀ ਸਰਪੰਚ ਦੱਸੂਗਾ। ਸਰਪੰਚ ਮੌਕੇ 'ਤੇ ਮੌਜੂਦ ਹਾਜ਼ਰ ਨਹੀਂ ਸੀਗਾ। ਚਲੋ, ਇਹ ਗੱਲ ਨੂੰ ਕਰਦੇ ਕਰਦੇ ਜਦੋਂ ਪਬਲਿਕ ਦੇ ਵਿੱਚ ਗਏ ਤਾਂ ਪਬਲਿਕ ਨੇ ਬਸ ਇਹੀ ਕਿਹਾ ਵੀ ਸਾਡਾ ਗੰਦੇ ਜਿਹੜਾ ਪਿੰਡ ਦਾ ਗੰਦਾ ਪਾਣੀ ਹੈ, ਉਹਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਜੇ ਇਹ ਬਣਿਆ ਹੋਏ ਹੈਗੇ ਨੇਗੇ ਖੂਹ ਅਤੇ ਟੋਭਾ, ਉਹਨਾਂ ਵੱਲੋਂ ਦਾ ਗਿਫਟ ਵਜੋਂ ਪੰਚਾਇਤ ਨੇ ਉਸ ਟਾਈਮ 'ਤੇ ਸਰਬਸੰਮਤੀ ਨਾਲ ਉਹਨਾਂ ਨੂੰ ਪੰਚ ਸਰਪੰਚ ਬਣਾਇਆ ਸੀਗਾ, ਜਿਹਦੀ ਬਦੌ ਬਦਲੇ 'ਚ ਉਹਨਾਂ ਨੇ ਇਹ ਖੂਹਾਂ ਵਾਲੀ ਜਗ੍ਹਾ ਪੰਚਾਇਤ ਨੂੰ ਦਿੱਤੀ ਸੀਗੀ। ਪਰ ਹੁਣ ਸਰਪੰਚ ਕੋਈ ਹੋਰ ਹੈਗਾ, ਬਦਲ ਗਿਆ। ਉਸ ਟਾਈਮ 'ਤੇ ਪੰਚਾਇਤ ਹੋਰ ਤੀ। ਉਹ ਹੁਣ ਇਹਨਾਂ ਦਾ ਜੋ ਵੀ ਰੌਲਾ ਹੈਗਾ, ਉਹ ਆਪਾਂ ਪੁੱਛਦੇ ਹਾਂ ਇਹਨਾਂ ਨੂੰ ਵੀ ਕੀ ਹੈਗਾ। ਉਹਨਾਂ ਉਹਨਾਂ ਨੇ ਉਹਨਾਂ ਦੀ ਗੱਲ ਕਰਦੇ ਕਰਦੇ ਚਲੋ ਇੱਦਾਂ ਫਿਰ ਦੀਪਾ ਜੀ ਆਉਂਦੇ ਨਜ਼ਰ ਪਏ ਤਾਂ ਲੋਕਾਂ ਨੇ ਕਿਹਾ ਵੀ ਚਲੋ ਆਪਾਂ ਦੀਪਾ ਜੀ ਨਾਲ ਹੀ ਗੱਲ ਕਰਕੇ ਉਹਨਾਂ ਤੋਂ ਪੁੱਛਦੇ ਹੈਗੇ। ਦੀਪਾ ਜੀ ਆ ਰਹੇ ਹਨ ਅਤੇ ਇਹ ਦੇਖਦੇ ਹਾਂ ਕੀ ਇਹਨਾਂ ਦਾ ਮਸਲਾ ਹੱਲ ਹੁੰਦਾ, ਕੀ ਕਹਿ ਕੇ ਜਾ ਰਹੇ ਨੇ ਦੀਪਾ ਜੀ। ਚਲੋ ਆਪਾਂ ਮਿਲਦੇ ਹਾਂ ਦੀਪਾ ਜੀ ਨੂੰ।